ਬਹੁਤ ਬਹੁਤ ਧੰਨਵਾਦ ਪਿੰਡ ਦਾ, ਜਿਹੜੇ ਬਹੁਤ ਪਿਆਰ ਦੇ ਨਾਲ ਸੰਗਤ ਦਾ ਸਤਿਕਾਰ ਕਰਦੇ ਹਨ। ਬਹੁਤ ਬਹੁਤ ਧੰਨਵਾਦ।
ਇੱਕ ਘੁੱਟ ਪੀ ਲੈ ਜਿਹੜਾ ਤੇਰੇ ਅੰਮ੍ਰਿਤ ਵਾਲਾ, ਇੱਕ ਘੁੱਟ ਪੀ ਲੈ ਜਿਹੜਾ ਇੱਕ ਘੁੱਟ ਪੀ ਲੈ ਜਿਹੜਾ ਤੇਰੇ ਅੰਮ੍ਰਿਤ ਵਾਲਾ, ਉਹ ਕੱਟਦਾ 84 ਦੀਆਂ ਗੇੜੀਆਂ, ਕੱਟਦਾ 84 ਦੀਆਂ ਗੇੜੀਆਂ, ਗੱਲਾਂ ਹੋਣ ਦਸਵੇਂ ਦਾ ਹੋਣ ਪਈਆਂ ਘਰ ਘਰ ਤੇਰੀਆਂ, ਗੱਲਾਂ ਹੋਣ ਦਸਵੇਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਪਿੰਡ ਚੀਮਾ ਬਾਠ ਤੋਂ, ਜ਼ਿਲ੍ਹਾ ਅੰਮ੍ਰਿਤਸਰ ਤੋਂ। ਇਹ ਨੌਸ਼ਹਿਰਾ ਸਾਹਿਬ ਦੇ ਵਿੱਚ ਜੋ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ, ਉਹ ਸਰਬੱਤ ਸੰਗਤਾਂ ਨੂੰ ਹੋਲੇ ਮਹੱਲੇ ਦੇ ਸੰਬੰਧ ਵਿੱਚ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ Waho Waho channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਇਹ ਸਾਰੇ ਹੋਲੇ ਮਹੱਲੇ ਨਗਰ ਕੀਰਤਨ ਦੀ ਧਾਰਮਿਕ ਦੀ ਵੀਡੀਓ ਜੋ ਸਾਰੀਆਂ ਸੰਗਤਾਂ ਨੂੰ ਦਿਖਾ ਰਹੇ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਦੇ ਦਿਹਾੜੇ ਤੇ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ Waho Gurbani channel ਨੇ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਇਸ ਸਾਰੇ ਮੇਲੇ ਦੀ ਕਵਰੇਜ ਕੀਤੀ ਹੈ ਔਰ ਇਸ ਕਵਰੇਜ ਨੂੰ ਇੱਥੇ ਹੀ ਨਹੀਂ, ਦੁਨੀਆ ਭਰ ਦੇ ਵਿੱਚ, ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਾਉਣ ਵਾਸਤੇ ਇਹਨਾਂ ਨੇ ਵਿਸ਼ੇਸ਼ ਉਪਰਾਲਾ ਕੀਤਾ। ਔਰ ਇਹ ਸੰਗਤਾਂ ਜਿਹੜੀਆਂ ਕਿ ਇੱਥੇ ਹਾਜ਼ਰੀ ਨਹੀਂ ਭਰ ਸਕੀਆਂ, ਉਹ ਆਪਣੇ ਘਰ ਬੈਠਿਆਂ ਇਸ ਮਾਧਿਅਮ ਦੇ ਰਾਹੀਂ ਘਰ ਘਰ ਬੈਠ ਕੇ ਇਹ ਸਾਰਾ ਪ੍ਰੋਗਰਾਮ ਦੇਖ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਸੰਗਤਾਂ ਜਿਵੇਂ ਜਾਣਦੀਆਂ ਨੇ ਕਿ ਇੱਥੇ ਮੁੱਖ ਸਥਾਨ ਸੰਤ ਮਹਾਰਾਜ ਕਿਲ੍ਹੇ ਵਾਲੇ, ਜਿਨ੍ਹਾਂ ਨੂੰ ਕੋਈ ਸੰਸਾਰ ਭਰ ਦੇ ਵਿੱਚ ਦੁਨੀਆ ਨੀਲਧਾਰੀ ਪੰਥ ਦੇ ਨਾਮ ਤੋਂ ਜਾਣਦੀ, ਉਹਨਾਂ ਦਾ ਸਜਾਇਆ ਹੋਇਆ ਪੰਥ ਇੱਥੇ ਹਰ ਸਾਲ ਹੋਲਾ ਮਹੱਲਾ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਇਹ 4 ਦਿਨ ਲਗਾਤਾਰ ਮੇਲਾ ਚੱਲਦਾ ਜੀ। ਅੱਜ ਵਾਹੋ ਵਾਹੋ ਸੇਵਕ ਸਭਾ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ, ਜੋ ਇੱਕ ਬਹੁਤ ਵਿਸ਼ੇਸ਼ ਰੂਪ ਵਿੱਚ ਸੰਗਤਾਂ ਦੇਸ਼ ਤੋਂ ਨਹੀਂ, ਵਿਦੇਸ਼ਾਂ ਵਿੱਚੋਂ ਚੱਲ ਕੇ ਸੰਗਤਾਂ ਇਸ ਦਰਸ਼ਨ ਕਰਨ ਆਉਂਦੀਆਂ ਨੇ, ਇੱਥੇ ਨਤਮਸਤਕ ਹੋਣ ਆਉਂਦੀਆਂ ਨੇ। ਤੇ ਵੱਖ-ਵੱਖ ਸੰਗਤਾਂ ਵੱਲੋਂ ਆਈਆਂ ਹੋਈਆਂ ਸੰਗਤਾਂ ਵਾਸਤੇ ਸੇਵਾਵਾਂ ਕਰਨ ਵਾਸਤੇ ਵੱਖ-ਵੱਖ ਪਦਾਰਥਾਂ ਦੇ ਲੰਗਰ, ਜੋ ਕਿ ਕੋਈ ਕਹਿਣ ਤੋਂ ਬਾਹਰ ਨੇ, ਦੱਸਣ ਵਾਲੀ ਗੱਲ ਨਹੀਂ, ਮਠਿਆਈਆਂ, ਫਰੂਟ, ਦੁੱਧ, ਹੋਰ। ਇਸੇ ਮੇਲੇ ਨੂੰ ਮੁੱਖ ਰੱਖਦਿਆਂ ਨੀਲਧਾਰੀ ਸੰਪਰਦਾ ਦੇ ਮੁੱਖ ਸਥਾਨ ਗੁਰਦੁਆਰਾ ਭੋਰਾ ਸਾਹਿਬ ਦੀ ਨਾਲ ਬੈਕ ਲੱਗਦੀ ਗਰਾਊਂਡ ਵਿੱਚ ਬਹੁਤ ਵੱਡਾ ਵਿਸ਼ਾਲ ਪੰਡਾਲ ਸਜਾਇਆ ਗਿਆ ਹੈ, ਜਿੱਥੇ ਇਸ ਮੇਲੇ ਦੇ ਕੱਲ੍ਹ ਭੋਗ ਪੈਣਗੇ। ਤੇ ਕੱਲ੍ਹ ਤੋਂ ਹੀ ਇੱਥੇ ਗੁਰਬਾਣੀ ਦਾ ਜਿਹੜਾ ਨਿਰੰਤਰ ਪ੍ਰਵਾਹ ਚੱਲ ਰਿਹਾ ਔਰ ਕੱਲ੍ਹ ਸ਼ਾਮ ਤੱਕ ਨਿਰੰਤਰ ਪ੍ਰਵਾਹ ਇਸੇ ਤਰ੍ਹਾਂ ਚੱਲੇਗਾ। ਔਰ ਮੈਂ ਅੱਜ ਦੇ ਦਿਹਾੜੇ ਤੇ ਸਮੂਹ ਨੀਲਧਾਰੀ ਸੰਗਤਾਂ ਨੂੰ, ਹੋਰ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੂੰ, ਸਾਰਿਆਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਸੇ ਤਰ੍ਹਾਂ ਹਰ ਸਾਲ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਰੌਣਕਾਂ ਬਣਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਲ੍ਹੇ ਵਾਲੇ ਦੀਆਂ ਰਹਿਮਤਾਂ ਨਿਆਰੀਆਂ।
ਕਿਲ੍ਹੇ ਵਾਲੇ ਦੀਆਂ ਰਹਿਮਤਾਂ ਨਿਆਰੀਆਂ, ਕਿਲ੍ਹੇ ਦੀਆਂ ਰਹਿਮਤਾਂ ਨਿਆਰੀਆਂ।
ਜੇ ਮੈਂ ਵੇਖਾਂ ਆਪਣੇ ਕੁਝ ਨਹੀਂ ਸਾਹਿਬਾ
ਵੱਲੇ, ਮੇਰੇ ਪੱਲੇ।
ਜੇ ਵੇਖਾਂ ਤੇਰੀ ਰਹਿਮਤ ਵੱਲੇ, ਤਾਂ ਫਿਰ
ਬੱਲੇ ਬੱਲੇ। ਕਿਲ੍ਹੇ ਵਾਲੇ ਦੀਆਂ ਰਹਿਮਤਾਂ ਨਿਆਰੀਆਂ, ਕਿਲ੍ਹੇ ਵਾਲੇ ਦੀਆਂ ਰਹਿਮਤਾਂ ਨਿਆਰੀਆਂ।
ਓ ਮੈਂ ਨੀਵੀਂ ਮੇਰਾ
ਮੁਰਸ਼ਿਦ ਉੱਚਾ, ਮੈਂ ਨੀਵੀਂ ਮੇਰਾ ਮੁਰਸ਼ਿਦ ਉੱਚਾ।
ਅਸੀਂ ਉੱਚਿਆਂ ਦੇ ਸੰਗ
ਲਾਈਆਂ, ਸਦਕੇ ਜਾਵਾਂ ਉਹ ਉੱਚਿਆਂ ਦੇ, ਜਾਵਾਂ ਮੈਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਸੰਗ ਕਿਲ੍ਹੇ ਵਾਲੇ ਦੀਆਂ ਰਹਿਮਤਾਂ ਨਿਆਰੀਆਂ, ਕਿਲ੍ਹੇ ਵਾਲੇ ਦੀਆਂ ਰਹਿਮਤਾਂ ਨਿਆਰੀਆਂ, ਵਾਲੇ ਦੀਆਂ ਰਹਿਮਤਾਂ ਨਿਆਰੀਆਂ, ਦੀਆਂ ਰਹਿਮਤਾਂ ਨਿਆਰੀਆਂ।
ਸਦਕੇ ਨਿਭਾਈਆਂ। ਕਿਲ੍ਹੇ ਕਿਲ੍ਹੇ ਵਾਲੇ
ਤੁਰ, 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 ਚੱਲ। ਇਹ ਬਾਬਾ ਜੀ, ਇਹ ਸਪੈਸ਼ਲ ਪਾਣੀ, ਇਹ ਬਾਬਾ ਹੈਗਾ ਉਹਦਾ ਮਤਲਬ ਕਿ BSF channel ਦਾ ਨਾ ਇਹ ਫੋਰਮੈਨ ਜੇ, ਫੋਰਮੈਨ ਨੌਕਰੀ ਕਰਦਾ ਜੇ ਬੰਦਾ ਇਹ। ਤੇ ਵੇਖ ਲਓ ਇਹਦਾ ਰੰਗ ਕਿਹੜਾ ਤੇ ਰੂਪ ਕਿਹੜਾ ਤੇ ਵੇਸ ਕਿਹੜਾ, ਐਡਾ ਸਾਧ ਜੇ। ਇਹ ਕਰਕੇ ਦਾ ਉੱਤੇ। ਚੱਲ ਬਾਬਾ ਚੱਲ, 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 ਚੱਲ। ਚੱਲ ਮਹਾਰਾਜ।
ਅੱਖੀਆਂ ਨੇ ਜਿਹੜੀਆਂ ਕਿਲੇ ਵਾਲੇ ਨਾਲ ਜੁੜਦੀਆਂ ਨਹੀਂ।
ਵਾਹ, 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 ਵਾਹ।
ਉਹ ਅੱਖੀਆਂ
ਕਾਹਦੀਆਂ ਅੱਖੀਆਂ ਨੇ ਕਿਲੇ ਵਾਲੇ ਨਾਲ ਜੁੜਦੀਆਂ ਨਹੀਂ।
ਜਿਹਦੇ ਨਾਲ ਜੇ ਇੱਕ ਵਾਰ ਜੁੜ ਜਾਵਣ, ਉਹਦੇ ਨਾਲ ਜੇ ਇੱਕ ਵਾਰੀ ਜੁੜ ਜਾਵਣ, ਲੱਖ ਮੋੜਿਆਂ ਮੋੜਿਆਂ ਮੁੜਦੀਆਂ ਨਹੀਂ। ਉਹ ਜਿਨ੍ਹਾਂ ਬੇੜੀਆਂ ਦਾ ਕਿਲੇ ਵਾਲਾ
ਮੱਲਾਹ ਬਣਿਆ,
ਉਹ ਬੇੜੀਆਂ ਕਦੇ ਵੀ ਰੁੜ੍ਹਦੀਆਂ
ਨਹੀਂ।
ਸਾਡੀ ਅੱਖ ਨਾ ਕਿਸੇ ਦੇ
ਅੱਗੇ ਝੁਕਦੀ ਜਦੋਂ ਦਾ ਕਿਲੇ ਵਾਲਾ ਵੇਖਿਆ। ਸਾਡੀ ਅੱਖ ਨਾ ਕਿਸੇ ਦੇ ਅੱਗੇ ਝੁਕਦੀ ਜਦੋਂ ਦਾ ਕਿਲੇ ਵਾਲਾ ਵੇਖਿਆ। ਕਿਸੇ ਦੇ ਅੱਗੇ ਝੁਕਦੀ ਜਦੋਂ ਦਾ ਕਿਲੇ ਵਾਲਾ ਵੇਖਿਆ। ਸਾਡੀ ਅੱਖ ਨਾ ਕਿਸੇ ਦੇ ਅੱਗੇ ਝੁਕਦੀ ਜਦੋਂ ਦਾ ਕਿਲੇ ਵਾਲਾ ਵੇਖਿਆ। ਕਰੋ, ਕਰੋ ਬਾਬਾ ਜੀ, ਫਰਮਾਓ, ਫਰਮਾਓ ਕਿਆ।
ਹਾਜੀ ਲੋਕ ਮੱਕੇ ਵੱਲ ਜਾਂਦੇ, ਮੈਂ ਜਾਣਾ ਨੌਸ਼ਹਿਰੇ ਵੱਲ ਨੂੰ।
ਹਾਂਜੀ, ਲੋਕ ਮੱਕੇ ਵੱਲ ਜਾਂਦੇ, ਮੈਂ ਜਾਣਾ ਨੌਸ਼ਹਿਰੇ ਵੱਲ ਨੂੰ।
ਲੋਕੀ ਸਜਦਾ ਮੱਕੇ ਨੂੰ ਕਰਦੇ, ਲੋਕੀ ਸਜਦਾ
ਮੱਕੇ ਨੂੰ ਕਰਦੇ,
ਨੌਸ਼ਹਿਰੇ ਵੱਲ
ਨੂੰ। ਲੋਕੀ ਸਜਦਾ ਮੱਕੇ ਨੂੰ ਕਰਦੇ, ਮੇਰਾ ਨੌਸ਼ਹਿਰੇ ਵੱਲ ਨੂੰ। ਵਾਹ ਵਾਹ।
ਮੇਰਾ ਨੌਸ਼ਹਿਰੇ
ਵੱਲ ਨੂੰ, ਮੇਰਾ ਨੌਸ਼ਹਿਰੇ ਵੱਲ ਨੂੰ।
ਲੋਕੀ ਸਜਦਾ
ਮੱਕੇ ਨੂੰ ਕਰਦੇ, ਮੇਰਾ ਨੌਸ਼ਹਿਰੇ ਵੱਲ ਨੂੰ। ਲੋਕੀ ਸਜਦਾ ਮੱਕੇ ਨੂੰ ਕਰਦੇ, ਮੇਰਾ ਨੌਸ਼ਹਿਰੇ ਵੱਲ ਨੂੰ। ਜਬ ਹੋਸੀ ਇੱਕ ਵਰਨ ਤਬ ਹੋਸੀ ਲੀਲਾ ਰੰਗ, ਸੱਚ ਖੁਦਾਏ ਦੀ ਨਾਨਕ ਸ਼ਾਹ ਮਲੰਗ।
ਬਾਣੀ
ਬੋਲੋ ਜੀ ਬਾਬਾ ਜੀ। ਸਤਿ ਸ੍ਰੀ ਅਕਾਲ।
ਗੁਰ।
ਪਾਣੀ ਤੇ ਨਹੀਂ ਪੀਣਾ? ਪਾਣੀ ਤੇ ਨਹੀਂ ਪੀਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸੋ ਬਹੁਤ ਧੰਨਵਾਦ ਦਵਿੰਦਰ ਭਾਜੀ, ਕਾਕਾ ਜੋਗੀ ਜੀ, ਉਸਤਾਦ ਜੀ, ਗੁਰੂ ਜੀ, ਆਪਣਾ ਗੀਤ ਨਵਾਂ ਟੋਨੀ ਤੇ ਆਪਣਾ ਲਾਡਾ ਵੀ। ਸੋ ਅਰਦਾਸ ਕਰੋ ਮਹਾਰਾਜ ਚਰਨਾਂ ਵਿੱਚ, ਇਹ ਪਾਤਸ਼ਾਹ ਦੇ ਦਰ ਤੇ ਹਾਜ਼ਰੀ ਭਰਦੇ ਨੇ, ਸ਼ੌਕ ਨਾਲ ਆਉਂਦੇ ਨੇ। ਤੇ ਜੋ ਵੀ ਉਹਨਾਂ ਦੀ ਭਾਵਨਾ ਪੂਰੀ ਹੋਵੇ, ਮਹਾਰਾਜ ਨੇ ਹੁਕਮ ਤੱਕੀਆਂ ਬਖਸ਼ਣ। ਹੋਈਆਂ ਭੁੱਲਾਂ ਦੀ ਮਾਫ਼ੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹੈਲੋ, ਹੈਲੋ। ਆਵਾਜ਼ ਖੋਲ ਦੇ ਭਾਜੀ ਥੋੜ੍ਹੀ ਜਿਹੀ।
ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਮੇਰੇ ਪ੍ਰੀਤਮਾ, ਕੌਣ ਜਾਣੈ ਗੁਣ ਤੇਰੇ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਮੇਰੇ ਪ੍ਰੀਤਮਾ, ਕੌਣ ਜਾਣੈ ਗੁਣ ਤੇਰੇ। ਜੀ ਗਾਵਤ ਅੰਦਰੇ ਸੁਣਤੇ ਉਤਰੇ, ਗਾਵਤ ਅੰਦਰੇ ਸੁਣਤੇ ਉਤਰੇ, ਗਾਵਤ ਉਤਰੇ ਸੁਣਤੇ ਉਤਰੇ, ਬਿਨਸੇ ਪਾਪ ਘਨੇਰੇ ਮੇਰੇ ਪ੍ਰੀਤਮਾ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਮੇਰੇ ਦਾਤਿਆ, ਕੌਣ ਜਾਣੈ ਗੁਣ ਤੇਰੇ। ਜੀ ਪਸ਼ੂ ਪਰੇਤ ਮੁਗਧ ਕਉ ਤਾਰੇ, ਪਸ਼ੂ ਪਰੇਤ ਮੁਗਧ ਕਉ ਤਾਰੇ, ਪਸ਼ੂ ਪਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ ਮੇਰੇ ਦਾਤਿਆ, ਪਾਹਨ ਪਾਰ ਉਤਾਰੇ। ਕੌਣ ਜਾਣੈ ਗੁਣ ਤੇਰੇ। ਦੋ ਕਰ ਜੋੜ ਕਰੋ ਅਰਦਾਸ। ਸਾਹਿਬ ਪਾਤਸ਼ਾਹ ਜੀ।
ਧੰਨ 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 ਜ਼ਾਹਿਰ ਹਜ਼ੂਰ, ਹਾਜ਼ਰ ਹਜ਼ੂਰ, ਸਰਬ ਕਲਾ ਭਰਪੂਰ। ਧੰਨ ਧੰਨ ਕਿਲੇ ਵਾਲੇ ਪਾਤਸ਼ਾਹ, ਧੰਨ ਧੰਨ ਨੌਸ਼ਹਿਰੇ ਵਾਲੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਗਰੀਬ ਨਵਾਜ਼ ਪਾਤਸ਼ਾਹ ਜੀਓ। ਆਪ ਜੀ ਵੱਲੋਂ ਬਖਸ਼ਿਸ਼ ਕੀਤਾ ਹੋਇਆ ਮੇਲਾ, ਸਾਲਾਨਾ ਮੇਲਾ ਹੋਲਾ ਮਹੱਲਾ ਮਨਾਉਣ ਦੀ ਖੁਸ਼ੀ ਵਿੱਚ ਗਰੀਬ ਨਵਾਜ਼ ਆਪ ਜੀ ਕੀ ਰਹਿਮਤਾਂ ਦੁਆਰਾ ਅੰਮ੍ਰਿਤ ਵੇਲੇ ਤੋਂ ਲੈ ਕੇ ਸ੍ਰੀ ਨਗਰ ਕੀਰਤਨ ਸਾਹਿਬ ਜੀ ਦੇ ਆਰੰਭਤਾ ਕੀਤੀ ਗਈ। ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਨੇ ਤਰਸ ਕੀਤਾ ਹੈ। ਗਰੀਬ ਨਵਾਜ਼ ਸੋਹਣੀ ਪਾਲਕੀ ਵਿੱਚ ਬਿਰਾਜਮਾਨ ਹੋ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਸੰਗਤਾਂ ਨੂੰ ਬਖਸ਼ਿਸ਼ ਕੀਤੇ ਨੇ। ਗਰੀਬ ਨਵਾਜ਼ ਜੀ, ਆਪ ਜੀ ਦੀ ਸੇਵਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਟੁੱਟੀਆਂ ਹੋ ਗਈਆਂ ਹੋਣਗੀਆਂ। ਗਰੀਬ ਨਵਾਜ਼ ਸਮੂਹ ਸੰਗਤਾਂ ਕੋਲੋਂ ਅਣਜਾਣ ਬੱਚੇ ਬਖਸ਼ਿਸ਼ ਕਰਕੇ ਸੁਮੱਤ ਦਾ ਖੈਰ ਪਾਉਣਾ ਜੀ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤ ਪ੍ਰਤੀਤ ਗੁਰਮਤਿ ਗੁਰਸਿੱਖੀ ਦਾ ਦਾਨ ਬਖਸ਼ਣਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀਓ। ਆਪ ਜੀ ਕੇ ਸੇਵਾਦਾਰ, ਸਮੂਹ ਸੇਵਾਦਾਰ, ਸਮੂਹ ਮੈਂਬਰਾਂ ਵਾਹੋ ਵਾਹੋ ਸੇਵਕ ਸਭਾ ਵੱਲੋਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਸੇਵਾ ਕਰਦਿਆਂ ਗਰੀਬ ਨਵਾਜ਼ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਅਨੇਕ ਪ੍ਰਕਾਰ ਦੀਆਂ ਟੁੱਟੀਆਂ ਹੋ ਗਈਆਂ ਹੋਣਗੀਆਂ। ਗਰੀਬ ਨਵਾਜ਼ ਸੰਗਤ ਦੀ ਸੇਵਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਟੁੱਟੀਆਂ ਹੋ ਗਈਆਂ ਹੋਣਗੀਆਂ। ਸੱਚੇ ਪਾਤਸ਼ਾਹ ਜੀ, ਆਪ ਬਖਸ਼ਿਸ਼ ਕਰਕੇ ਸੁਮੱਤ ਦਾ ਖੈਰ ਪਾਉਣਾ, ਸਾਰੇ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਦੇਹ ਅਰੋਗਤਾ ਤੰਦਰੁਸਤੀ ਦਾ ਦਾਨ ਬਖਸ਼ਿਸ਼ ਕਰਕੇ ਸਦਾ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਗਰੀਬ ਨਵਾਜ਼। ਸਮੂਹ ਸੰਗਤਾਂ ਦੀਆਂ ਗਰੀਬ ਨਵਾਜ਼ ਅੰਤਰਜਾਮੀ ਸਤਿਗੁਰ ਸੱਚੇ ਪਾਤਸ਼ਾਹ ਜੀ, ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਸੱਚੇ ਪਾਤਸ਼ਾਹ ਜੀ। ਆਪ ਜੀ ਕੇ ਦਰ ਘਰ ਦੇ ਪ੍ਰੀਤਵਾਨ ਭਾਈ ਰਤਨਜੀਤ ਸਿੰਘ ਜੀ ਗਰੀਬ ਨਵਾਜ਼ ਦਿੱਲੀ ਤੋਂ, ਜੋ ਵੀ ਉਹਨਾਂ ਦੀਆਂ ਔਕੜਾਂ ਨੇ ਸੱਚੇ ਪਾਤਸ਼ਾਹ ਹੱਥ ਦੇ ਕੇ ਮਿਹਰਾਂ ਕਰਕੇ ਰੱਖਿਆ ਕਰਨੀ ਗਰੀਬ ਨਵਾਜ਼। ਆਪ ਜੀ ਦੇ ਦਰ ਘਰ ਦੇ ਅਨੰਨ ਸੇਵਕ ਸੱਚੇ ਗਰੀਬ ਨਵਾਜ਼ ਜੀ, ਭਾਈ ਗੁਰਜਿੰਦਰ ਸਿੰਘ ਜੀ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਉਹਨਾਂ ਦੀਆਂ ਵੀ ਜੋ ਜੋ ਮਨੋਕਾਮਨਾ ਭਾਵਨਾ ਨੇ ਪੂਰਨ ਕਰਨੀਆਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ। ਇਸ ਵੇਲੇ ਸਮੂਹ ਸੰਗਤਾਂ ਨੂੰ ਖੁਸ਼ੀ ਪੂਰਨ ਕਰਨੀਆਂ, ਹੋਈਆਂ ਭੁੱਲਾਂ ਮਾਫ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਸਦਾ ਸਦਾ ਪਹਿਰੇ ਬਖਸ਼ਣੇ, ਆਪਣੇ ਬਿਰਦ ਬਾਣੇ ਦੀ ਲੱਜਾ ਰੱਖਣੀ, ਸੇਵਾਦਾਰਾਂ ਵਿੱਚ ਆਪਸ ਵਿੱਚ ਮੁਹੱਬਤ ਏਕਤਾ ਚੜ੍ਹਦੀਆਂ ਕਲਾ ਕਰਨੀਆਂ, ਅੱਗੋਂ ਵਾਸਤੇ ਵੀ ਇਸ ਤਰ੍ਹਾਂ ਆਪ ਜੀ ਕੀਆਂ ਅਤੇ ਸਾਧ ਸੰਗਤ ਦੀਆਂ ਖੁਸ਼ੀ। ਜੋ ਕੁਛ ਕਰਣਾ ਸੋ ਤੇਰੇ ਪਾਸ, ਕਿਸ ਆਗੈ ਕੀਚੈ ਅਰਦਾਸ। ਜੋ ਕੁਛ ਕਰਣਾ ਸੋ ਤੇਰੇ ਪਾਸ, ਕਿਸ ਆਗੈ ਕੀਚੈ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ। ਬੋਲੇ।
ਨਾਲੇ ਤੁਹਾਨੂੰ ਲਾਈਟ ਮਿਲ ਜੇ।
ਹਰ ਪ੍ਰਭ ਮੇਲ ਮਿਲਾਏ, ਹਰ ਪ੍ਰਭ ਮੇਲ ਮਿਲਾਏ। ਸਤਿਗੁਰ ਵਿਟੋ ਵਾਰਿਆ, ਸਤਿਗੁਰ ਵਿਟੋ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਮੇਰੇ ਭਾਈ ਜਨਾ ਕੋਈ ਮੋਕੋ ਹਰ ਪ੍ਰਭ।